ਖੜਦੇ ਨੇ।
ਸਾਡੇ ਜੱਗਾ ਜੀ ਸਰਪੰਚ ਤੇ ਗਗਨ ਜੀ ਹੋਣਾ ਵੱਲੋਂ ਸੱਤੂ ਓਰੀਕਾ ਪ੍ਰਧਾਨ ਕਹਿੰਦਾ ਇੱਕ ਲੱਖ ਰੁਪਇਆ ਦਿੱਤਾ ਗਿਆ ਮੇਰੇ ਵੀਰੋ।
ਵਾਹ ਜੀ ਵਾਹ, ਇੱਕ ਲੱਖ ਰੁਪਈਆ। ਗੱਲ ਲੱਖਾਂ ਤੇ ਹੁੰਦੀ ਹੈ। ਜਿੱਥੇ ਯਾਰ ਖੜੇ ਹੋਣ, ਜਿੱਥੇ ਭਰਾ ਖੜੇ ਹੋਣ, ਉੱਥੇ ਪੈਸੇ ਦੀ ਗੱਲ ਕੋਈ ਨਹੀਂ ਹੁੰਦੀ। ਤੇ ਕਹਿੰਦੇ ਮੂਹਰੇ ਲੱਗਣ ਵਾਲੇ ਇੰਜਣ ਚਾਹੀਦੇ ਨੇ, ਇੰਜਣ ਚਾਹੀਦੇ ਨੇ। ਪੈਸਾ ਨਹੀਂ ਪਤਾ ਦੁਨੀਆ ਦੇ ਵਿੱਚ ਕਿਹਦੇ ਕੋਲੇ ਕਿੰਨਾ ਹੋਵੇਗਾ।
ਪਲੀਜ਼ ਸਾਡੇ ਇੱਕ ਮਿੰਟ ਵੀਰੇ ਧਰਮਾ ਜੀ, ਜਿਹੜੇ ਵੀਰ ਬੈਠੇ ਨੇ ਇੱਥੋਂ ਦੀ ਕਰੰਟ ਵਾਲੀਆਂ ਤਾਰਾਂ ਸਭ ਨੂੰ ਪਤਾ ਵੀ ਆ ਲਾਈਟਾਂ ਲੱਗੀਆਂ ਹੋਈਆਂ ਨੇ।
ਲਖਵਿੰਦਰ ਸਿੰਘ ਜੀ ਜੀ,
ਜਿਹੜੇ ਵੀਰ ਉੱਤੇ ਬੈਠੇ ਉਹਨਾਂ ਨਾਲ ਛੇੜਛਾੜ ਨਾ ਕਰੋ, ਭਰਾ ਬਣ ਕੇ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ।
ਬਿਲਕੁਲ ਜੀ।
ਇਹ ਹੱਥ ਬੰਨ ਕੇ ਬੇਨਤੀ ਆ, ਮਾਵਾਂ ਨੂੰ ਪੁੱਤ, ਭੈਣਾਂ ਨੂੰ ਭਾਈ, ਸਭ ਨੂੰ ਪਿਆਰੇ।
ਅਮਰੀਕ ਬਿਲਕੁਲ ਜੀ, ਅਮਰੀਕ ਸਿੰਘ ਜੀ ਸਰਪੰਚ ਸਾਹਿਬ ਤੇ ਲਖਵਿੰਦਰ ਸਿੰਘ ਜੀ ਸਰਪੰਚ ਬਾਪਣਪੁਰ ਵੱਡੇ ਮਾਣ ਪੰਜਾਬੀ ਬੋਲੀ ਦੇ ਕਰਕੇ ਹੈ। ਬਾਈ ਇੱਕ ਬੇਨਤੀ ਹੈ ਕਿ ਮੈਚ ਉਦੋਂ ਚੱਲਣਾ ਜਦੋਂ ਗਰਾਊਂਡ ਬਿਲਕੁਲ ਕਲੀਅਰ ਹੋਊਗਾ।
ਵੀਰ ਜੀ ਕੋਈ ਵੀ ਵਾਧੂ ਵੀਰ ਵਾਧੂ ਵੈਸੇ ਕੋਈ ਨਹੀਂ ਜਿਹਦਾ ਕੋਈ ਕੰਮ ਨਹੀਂ ਹੈਗਾ।
ਹਾਂ, ਜਿਹਦਾ ਕੋਈ ਕੰਮ ਨਹੀਂ ਉਹ ਗਰਾਊਂਡ ਦੇ ਵਿੱਚ ਨਾ ਹੋਵੇ।
ਬਾਈ
ਆ ਸੰਗਤ KABADDI ਨੂੰ ਪਿਆਰ ਕਰਦੀ ਹੈ, ਇਹ KABADDI ਦੇ ਆਸ਼ਿਕ ਨੇ, ਇਹ KABADDI ਦੇ ਦੀਵਾਨੇ ਨੇ, ਜਿਨ੍ਹਾਂ ਕਰਕੇ ਅੱਜ KABADDI ਸਿਖਰਾਂ ਤੇ ਹੈ।
ਅੱਜ KABADDI ਸਿਖਰਾਂ ਤੇ ਹੈ।
ਵੀਰ ਬਣ ਕੇ ਕਰਵਾ ਦਿਓ ਯਾਰ ਸ਼ੁਰੂ, ਭਰਾ ਬਣ ਕੇ।
ਬਾਈ
ਜਾਫੀਆਂ ਨੂੰ ਬੇਨਤੀ ਵੀਰ ਜੀ ਲਾਈਏ ਜਾਫ ਲੈਣ।
ਜਾਫ ਲੈਣਾ ਲਾਈਏ ਜੀ।
ਬਾਈ ਸ਼ੀਰਾ ਨੰਬਰਦਾਰ ਧਨਪੁਰ ਆਪਣੀ ਗੱਡੀ ਕੋਲੇ ਚਲੇ ਜਾਵੇ। ਦਵਿੰਦਰ ਬਬਲੀ ਜੀ ਇੱਕ ਲੱਖ ਰੁਪਏ ਦਾ ਵੱਡਾ ਯੋਗਦਾਨ ਹੈ।
ਵਾਹ ਜੀ ਵਾਹ ਜਾ।
ਸਾਰੀ ਟੀਮ ਆਈ ਹੈ ਬਾਈ ਗਗਨ ਜੀ, ਬਾਈ ਜੱਗੀ ਜੀ ਤੇ ਜੱਗਾ ਜੀ। ਹਾਂਜੀ ਧਰਮਾ ਜੀ।
ਲੈ ਵੀ ਮਿੱਤਰੋ, ਅੱਜ ਦੇ ਦਿਨ ਦਾ ਕੁਆਟਰ ਮੈਚ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ।
ਕਿਆ ਬਾਤ।
ਇੱਕ ਪਾਸੇ ਕਹਿੰਦੇ ਰੱਤਾ ਥੇ ਦੀ ਕਹਿੰਦੇ ਟੌਪ ਦੀ ਟੀਮ
ਇਹਦੇ ਮੇਨ ਸਪਾਂਸਰ ਨੇ ਚਮਕੌਰ ਘੁਮਾਣ ਯੂਕੇ, ਬਲਕਾਰ ਘੁਮਾਣ ਯੂਕੇ, ਡਾਕਟਰ ਮੱਘਰ ਸਿਆਲ, ਕੁਲਵਿੰਦਰ ਚੱਠਾ, ਲਾਪਰੀ ਚੱਠਾ, ਲਾਲੀ ਕੈਨੇਡਾ ਤੇ ਧਿਆਨ ਆਸਟ੍ਰੇਲੀਆ ਮੇਰੇ ਵੀਰੋ ਜੀ।
ਡਾਕਟਰ ਮੱਘਰ ਸਿਆਲ। ਬਿਲਕੁਲ ਜੀ ਬਿਲਕੁਲ,
ਇਧਰੋਂ ਸੰਧੂ ਜਾਣਕਾਰੀ ਦੇ ਕੇ ਗਿਆ ਵੀ ਇਸ ਮੇਲੇ ਦੇ ਵਿੱਚ ਵੱਡੀਆਂ ਟੀਮਾਂ ਬਣਾਉਣ ਦੇ ਲਈ ਸਾਡੇ ਵਿਸਕੀ ਕਲੈਰੀ ਦਾ ਬਹੁਤ ਵੱਡਾ ਯੋਗਦਾਨ ਆ ਸਾਡੇ ਵੀਰ ਦਾ। ਵਿਸਕੀ ਦਾ ਵਿਸ਼ੇਸ਼ ਤੌਰ ਤੇ ਯਾਰੀਆਂ ਪਗਾਉਣ ਦੇ ਲਈ ਪੁੱਜਿਆ, ਵਿਸ਼ੇਸ਼ ਤੌਰ ਤੇ ਧੰਨਵਾਦ। ਧਰਮ ਬੋਲ ਸ਼ਬਦ ਕੁਝ।
ਹਾਂ ਬਿਲਕੁਲ, ਜਿੰਨੇ ਵੀ ਯਾਰਾਂ ਦੇ ਯਾਰ ਪੁੱਜੇ ਆ, ਬਿਸ਼ਕੀ ਕਲੈਰੀ ਵਾਲਾ ਇਹ ਵੀ ਯਾਰਾਂ ਦਾ ਯਾਰ ਹੈ, KABADDI ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਹੈ। ਵੱਡਾ ਧੰਨਵਾਦ। ਉੱਥੇ ਸਾਡੇ ਇਲਾਕੇ ਦੀ ਸੰਗਤ ਪੁੱਜੀ ਹੋਈ ਹੈ। ਲਓ ਮੈਦਾਨ ਦੇ ਵਿੱਚ ਮੈਚ ਸ਼ੁਰੂ ਹੋਣ ਲੱਗੇ। ਸਾਨਾ ਵਾਲਾ ਭੇੜ, ਉਹ ਜਿਹੜੇ ਜਿਹੜੇ ਕਹਿੰਦੇ ਰੱਤਾ ਥੇ ਜਿੱਤੂ ਤਾੜੀ ਮਾਰ ਦਿਓ, ਤੇ ਜਿਹੜੇ ਜਿਹੜੇ ਕਹਿੰਦੇ ਬਾਹੂ ਅਕਬਰਪੁਰ ਜਿੱਤੂ ਉਹ ਤਾੜੀ ਮਾਰ ਦਿਓ।
ਜਿਹੜੇ।
ਕਹਿੰਦੇ ਆ ਵੀ ਜਿੱਤੇ ਜਿਹੜਾ ਮਰਜ਼ੀ, ਸਵਾਦ ਆਉਣਾ ਚਾਹੀਦਾ। ਆਓ ਪਹਿਲੀ ਰੇਡ, ਐਕਸ਼ਨਾਂ ਦੀ ਮਸ਼ੀਨ ਕਹਿੰਦੀ ਆ ਦੁਨੀਆ। ਕੁਲਵੀਰ ਜਟਾਣਾ, ਕੁਲਵਿੰਦਰ ਧਰਮਪੁਰਾ, ਇਸ ਤਰ੍ਹਾਂ ਕੁਲਵਿੰਦਰ ਰੱਤਾ ਛੇ ਵਾਲਾ। ਲਓ ਜੰਜੂਆ ਆਤੋ ਕੁਲਵੀਰ ਜਟਾਣਾ, ਸਿਰਾ ਬੰਬ ਕਿੱਲ ਕੋਕਾ ਸ਼ਰੇਆਮ ਜੱਟਾ ਤੂੰ ਤਾਂ
ਏ ਪਹਿਲੀ ਓ ਧੱਕਾ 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 ਕਰਦਾ
ਸਾਡਾ ਚੱਲਦਾ ਏ ਧੱਕਾ ਸੀ,
ਓ ਤਾਂ ਕਰਦੇ ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਚੱਲਦੇ।
ਅਸੀਂ ਤਾਂ ਕਰਦੇ।
ਲਓ ਮੈਦਾਨ ਦੇ ਵਿੱਚ ਰਵੀ ਆ ਗਿਆ।
ਰਵੀ ਆ ਗਿਆ ਬਲਾਸਟਰ ਜੋੜੀਆਂ ਬੀਤ ਕਹਿੰਦਾ ਕੁਲਵੀਰ ਦੇ ਤਿੰਨ ਜੱਫੇ ਇਕਵੰਜਾ ਸੌ ਦੇ ਹੋਣਗੇ। ਧਰਮਾ ਕਰਦੇ ਗੱਲ ਇਸ ਗੱਭਰੂ ਦੀ।
ਆਹ ਰਵੀ ਕਹਿੰਦੇ ਕੈਲਰਮ ਵਾਲਾ, ਤੁੱਕਾ ਵਾਲਾ ਜੱਟ ਤੇ ਸ਼ਿੱਲੂ ਇਲੂ ਇਲੂ। ਆਹ ਦੁਨੀਆ ਪੁੱਜੀ ਐ, ਪਿਆਰ ਕਰਦੀ ਐ। ਇੱਕ ਪਾਸੇ ਕਹਿੰਦੇ ਤੁੱਕਾ ਵਾਲਾ ਜੱਟ ਐ, ਲੰਬੇ ਸਮੇਂ ਤੋਂ ਮਾਂ ਖੇਡ KABADDI ਦੇ ਵਿੱਚ ਕਹਿੰਦੇ ਨਾ ਚੱਲਦਾ।
ਏ
ਇਹ ਛਿੱਲੂ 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 ਇਲੂ ਛਿੱਲੂ ਛਿੱਲੂ ਛਿੱਲੂ।
ਸਿੱਲੂ ਰਵੀ ਰਵੀ ਆਤੋ ਰੇਡ ਤੇ ਕਰਨ ਦਿਆਲਪੁਰਾ।
ਇਹ KABADDI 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 KABADDI. ਆਓ ਕਰਨ ਦਿਆਲ ਭਰਾ ਇੱਕ ਪਾਸੇ ਕਹਿੰਦੇ ਭਾਦੜੇ ਦੇ KABADDI ਕੱਪ ਦਾ, ਆਓ ਪਛੇਰੇ ਦਾ ਜੇਤੂ ਕੁਲਵਿੰਦਰ ਹੈ, ਨਾਲ ਕੁਲਵੀਰ ਹੈ ਤੇ ਗੁਰਵਿੰਦਰ ਹੈ। ਆਓ ਜੰਜੂਆ ਰੱਤਾ ਥੇ ਕਹਿੰਦੇ ਡਾਕਟਰ ਮੱਕਰ ਸਿਆਲ ਦੀ ਟੀਮ ਦਾ।
ਟੱਕਰ ਕੁਲਵੀਰ ਕਰਨ ਟੱਕਰ ਕਰਨ।
ਏ ਕੁਲਵੀਰ
ਆਓ ਦਿਆਲਪੁਰੇ ਵਾਲਾ ਕਹਿੰਦੇ ਅੰਕ ਦਾ ਵਾਧਾ ਕਰ ਗਿਆ। ਰੇਡ ਭੂਰੀਆ ਸਮੇਂ ਸਿਰਸਾ ਵਾਲਾ ਪਾ ਰਿਹਾ।
ਸਿਸਰ ਵਾਲਾ ਆ ਗਿਆ। ਆਓ ਭੂਰੀਆ ਸਿਸਰ ਵਾਲਾ। ਜਿੰਨੀ ਵੀ ਸੰਗਤ ਜੁੜੀ ਹੈ, ਇੱਕ ਤੇ ਕਾਲੇ ਬਾਈ ਗੱਲ ਹੈਗੀ ਹੈ, ਜਦੋਂ ਸ਼ੀਲੂ ਦਾ ਮੈਚ ਹੋਵੇ, ਆਓ ਖੁਸ਼ੀ ਦਾ ਮੈਚ ਹੋਵੇ ਤੇ YouTube ਤੇ ਕਹਿੰਦੇ ਹਜ਼ਾਰਾਂ ਦੇ ਵਿੱਚ ਗਿਣਤੀ ਪਹੁੰਚ ਜਾਂਦੀ ਹੈ।
ਇਹ ਤੇ ਲੱਖਾਂ 'ਚ ਪੁੱਜਣ ਵਾਲੀ ਗੱਲ ਹੋਣੀ ਹੈ।
ਲਓ
ਭੂਰੀਆ ਖੁਸ਼ੀ, ਭੂਰੀਆ ਖੁਸ਼ੀ, ਭੂਰੀਆ ਖੁਸ਼ੀ ਟੱਕਰ ਆਤੋ ਏ ਸਿਰਾ ਓਏ।
ਖੁਸ਼ ਆਓ ਸਿਰਾ ਸਿਰਾ ਹੋਵੇ ਕਿਉਂ ਨਾ, ਇਹ ਸਿਰਾ ਹੋਵੇ ਕਿਉਂ ਨਾ, ਇੱਥੇ
ਇਹ ਧੁੰਦ ਤੇ ਇਹ ਧੁੰਦ ਤੇ ਧੂਏ ਨੂੰ ਕੌਣ ਪੁੱਛਦਾ? ਇੱਥੇ ਅੱਗ ਕੱਢਣੀ ਪੈਂਦੀ ਆ, ਇੱਥੇ
ਅੱਗ ਕੱਢਣੀ ਪੈਂਦੀ ਐ, ਅੱਗ ਐ ਨਹੀਂ ਨਿਕਲਦੀ, ਅੱਗ ਮਿਹਨਤ ਨਾਲ ਨਿਕਲਦੀ ਐ। ਏ ਆਓ ਸਾਹਮਣੇ ਸਾਹਮਣੇ ਕੁਲਵਿੰਦਰ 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 ਤੇ ਕਰਨ। ਆਓ ਸਾਹਮਣੇ ਕਹਿੰਦੇ ਕਰਨ ਇਸ ਵੇਲੇ ਆਪਣੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੋਇਆ। ਉਹਨੇ ਵਿੱਚ ਮੈਦਾਨੇ ਬੁੱਕਣਾ ਕੀ, ਜਿਹੜਾ ਦਿਲ ਦਾ ਹੈ ਕਮਜ਼ੋਰ ਬਈ, ਓਏ ਕੰਮ ਜੰਤਰ ਮੰਤਰ ਆਉਂਦੇ ਨਹੀਂ, ਇੱਥੇ ਚੱਲਦਾ ਹਿੱਕ ਦਾ ਜ਼ੋਰ ਬਈ।
ਇੱਥੇ ਚੱਲਦਾ ਹਿੱਕ ਦਾ ਜ਼ੋਰ ਬਈ। ਜਿਹੜਾ ਪਹਿਲਾ ਕਰ ਗਿਆ ਵਾਰ ਉਹ ਜੇਤੂ ਮੇਲੇ ਦਾ। ਅਣਖ ਸਿਖਾਉਂਦੀ ਜੱਟਾਂ ਦਾਵਾ ਰਾਜੇ ਖੇਲੇ ਦਾ। ਲਓ ਸ਼ਿੱਲੂ ਅੱਜ ਦੇ ਟਾਈਮ ਦਾ ਖੇਡ KABADDI ਦਾ ਹੀਰੋ ਰਵੀ ਸ਼ਿੱਲੂ ਰਵੀ ਸ਼ਿੱਲੂ ਰਵੀ ਸ਼ਿੱਲੂ।
ਆਓ ਰਵੀ,
ਆਓ ਸਵਾਦ, ਆਓ ਸਵਾਦ।
ਇਹ ਐਕਸ਼ਨਾਂ ਵਾਲੀ ਮਸ਼ੀਨ। ਆਓ ਦੀਪ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਆਓ ਮਾਝੇ ਦਾ ਮਝੈਲ, ਤੇ ਦੂਸਰੇ ਪਾਸੇ ਕੁਲਵੀਰ ਜਟਾਣੇ ਵਾਲਾ, ਪਰ ਦੀਪ ਦਬੁਰਜੀ ਵਾਲਾ ਭੱਜ ਗਿਆ।
ਟੱਕਰ
ਸੰਗਤ ਪਿਆਰ ਕਰਦੀ ਹੈ ਔਰ ਸੰਗਤ ਤੇ ਕਰਦੀ ਹੈ ਤੇ ਕਰੇ ਵੀ ਕੌਣ। ਆਓ ਮੈਦਾਨ ਦੇ ਵਿੱਚ ਕਹਿੰਦੇ ਬੂਰੀਏ ਦੀ KABADDI ਪੈ ਗਈ ਹੈ।
ਆਓ ਸ਼ਿਰਸ਼ਰ ਵਾਲਾ ਵੱਧ ਗਿਆ। ਅੰਕੁਰ, ਮਨੀਸ਼, ਖੁਸ਼ੀ ਤੇ ਛਿੱਲੂ। ਆਓ ਵੇਖੋ ਵੀ ਇਸ ਸਮੇਂ ਟੱਕਰ ਦੋ ਵੱਡੇ ਮੱਲਾਂ ਦੀ, ਟੱਕਰ ਦੋ ਵੱਡੇ ਮੱਲਾਂ ਦੀ। ਆਓ ਨਹੀਂ ਰੀਸਾਂ ਇਹਨੂੰ ਸਿੱਲੂ ਕਹਿੰਦੇ ਨੇ।
ਉਹ ਟੱਕਰ ਦੋ, ਆਓ ਟੱਕਰ ਦੋ ਵੱਡੇ ਮੱਲਾਂ ਦੀ ਐ, ਦੋਨੇ ਹਰਿਆਣੇ ਦੇ ਨੇ, ਇੱਕ ਦੂਜੇ ਦੇ ਭੇਤੀ ਨੇ। ਜਿੱਥੇ ਕਹਿੰਦੇ ਉਹ ਭੇਤੀ ਖੜ ਜੇ, ਆਪਣਾ ਖੜ ਜੇ, ਕੋਈ ਹਰਾ ਨਹੀਂ ਸਕਦਾ, ਤੇ ਜਿੱਥੇ ਆਪਣਾ ਭੇਤੀ ਕਹਿੰਦੇ ਪਾਰ ਕਰ ਜੇ, ਕੋਈ ਜਿਤਾ ਨਹੀਂ ਸਕਦਾ। ਪਰ ਇੱਧਰ ਕਰਨ
ਆਓ ਉਂਗਲਾਂ ਖੜੀਆਂ ਨੇ, ਐਕਸ਼ਨ ਹੁੰਦੇ ਨੇ ਕਿ ਭਾਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਔਰ ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ ਧੁੰਮ ਪੈ ਗਈ ਚਾਂਦਪੁਰੇ ਦੇ।
ਆਹ KABADDI ਕੱਪ ਦੀ ਅੱਜ ਧੁੰਮ ਪਈ ਹੋਈ ਹੈ, ਇਲਾਕੇ ਦੇ ਵਿੱਚ ਥਾੜ ਥਾੜ ਹੋ ਰਹੀ ਹੈ, ਆਹ ਥਾੜ ਥਾੜ ਹੋ ਰਹੀ ਹੈ। ਪਹਿਲਾਂ ਚਾਂਦਪੁਰੇ ਦੀ ਚਰਚਾ ਕਹਿੰਦੇ ਬੰਨ ਕਰਕੇ ਹੁੰਦੀ ਹੈ ਜਦੋਂ ਨਾਲੀ ਦਾ ਪਾਣੀ ਚੜ੍ਹਦਾ ਹੈ, ਪਰ ਅੱਜ ਕਾਲੇ ਬਾਈ ਚਾਂਦਪੁਰੇ ਦੀ ਚਰਚਾ ਆਹ YouTube ਤੇ KABADDI ਕਰਕੇ ਹੋ ਰਹੀ ਹੈ, KABADDI ਕਰਕੇ ਹੋ ਰਹੀ ਹੈ।
ਅੱਜ ਮਨਦੀਪ ਐਚ ਡੀ ਐਫ ਸੀ ਦਾ, ਰਾਜਦੀਪ ਕੈਨੇਡਾ ਦਾ, ਕਾਲੇ ਗਰੇਵਾਲ ਦਾ, ਦਲਵੀਰ ਗਿੱਲ ਦਾ, ਸੁਖਵੀਰ ਸਰੋਏ ਦਾ, ਅਮਰੀਕ ਗਰੇਵਾਲ ਦਾ ਮੇਲਾ ਬਾਦਲ ਹੋਣਾ ਦਾ ਚੱਲਦਾ ਮੇਰੇ ਮਿੱਤਰੋ। ਆਓ ਦੀਪ ਦੀਪ ਪੁਆਇੰਟ ਧਾਵੀ ਦੇ ਲਈ ਲੈ ਵੀ ਧਰਮਿਆ ਭੂਰੀ ਆ ਗਿਆ।
ਆਹ ਭੂਰੀਆ ਸੀਸਨ ਵਾਲਾ ਥੱਬੇ ਥੱਬੇ ਦੇ ਨੇ ਪੱਟ, ਮੁੰਡਾ ਕਹਿੰਦਾ ਪਿੱਛੇ ਹਟ, ਆਹ ਪਤਾ ਲੱਗ ਜੂ ਮੈਦਾਨ ਵਿੱਚ ਝੰਡੇ ਚੇਲੇ ਦਾ। ਓਏ ਸਾਹਮਣੇ ਵੇਖ ਲੈ ਨਜ਼ਾਰਾ ਕੌਡੀ ਵਾਲੇ ਮੇਲੇ ਦਾ।
ਕੱਲੇ ਕੱਲੇ ਦਾ, ਕੱਲੇ ਕੱਲੇ ਦਾ। ਲਾਓ ਭੂਰੀਆ,
ਆਓ ਭੂਰੀਆ ਭੂਰੀਆ, ਗੱਲ ਗੱਲ ਤੇ ਗੱਲ ਗੱਲ ਤੇ ਛੋਟਾ ਬੱਚਾ ਰੁਮਾਲ ਘੁਮਾ ਰਿਹਾ। ਲੈ ਵੀ ਮਿੱਤਰਾ ਕੈਮਰਾ ਕੈਮਰਾ ਇੱਕ ਦੋ ਤਰ੍ਹਾਂ ਦਾ ਜੀ।
ਕਿਆ ਬਾਤ ਹੈ ਧਰਮਿਆ। ਦਰਸ਼ਕ ਵੀਰੇ ਸਵਾਦ ਦਾ ਲਲਕਾਰਾ ਹੋ ਜਾ।
ਆਓ ਲਲਕਾਰੇ ਵੱਜ ਰਹੇ ਨੇ ਬਿਨਾਂ ਕਹਿਣ ਤੋਂ, ਬਿਨਾਂ ਢੋਲ ਤੋਂ ਭੰਗੜੇ। ਅੱਜ ਚਾਂਦਪੁਰੇ ਦਾ ਮੇਲਾ ਹੈ, ਮਾਲਵੇ ਦੀ ਧਰਤੀ ਹੈ। ਆਓ ਕਹਿੰਦੇ ਫਤਿਹਾਬਾਦ ਜ਼ਿਲ੍ਹੇ, ਆਓ ਦੁਨੀਆ ਪਿਆਰ ਕਰਦੀ ਹੈ, ਦੁਨੀਆ ਸਤਿਕਾਰ ਕਰਦੀ ਹੈ। ਬੜੀ ਵਧੀਆ ਗੱਲ ਲੱਗਦੀ ਹੈ। ਦੀਪ
ਲੈ ਵੀ ਕਾਲੇ, ਅੱਜ ਤੇ ਦੁੱਖ ਟੁੱਟਣ ਵਾਲੀ ਗੱਲ ਹੋ ਗਈ ਆ।
ਦਬੁਰਜੀ ਵਾਲਾ, ਦੀਪ ਦਬੁਰਜੀ ਵਾਲਾ ਹੱਸਦਾ ਹੀ ਰਹਿੰਦਾ ਹੈ, ਰੱਬ ਹੱਸਦਾ ਹੀ ਰੱਖੇ, ਕਿਉਂਕਿ ਹੱਸਦਾ ਹੀ ਰਹੇ ਬੰਦਾ, ਖਿੜਿਆ ਰਹੇ ਕਾਲੇ ਬਈ ਗੁਲਾਬ ਵਾਂਗੂ ਬੰਦਾ ਖਿੜਿਆ ਰਹੇ ਤੇ ਫੇਰ ਗੱਲ ਬਣਦੀ ਹੈ।
ਵੀਰ ਜੀ ਕਰਾ ਦਈਏ ਮੈਂ ਸ਼ੁਰੂ।
ਜਦੋਂ ਸਵਾਦ ਆਉਣ ਲੱਗਦਾ।
ਇਸੇ ਕਰਕੇ ਸਮੇਂ ਨਾਲ ਹੋਣ ਮੈਚ ਤੇ ਸਮੇਂ ਨਾਲ ਸੰਗਤ ਜਾਵੇ ਤੇ ਸਾਰਾ ਕੰਮ ਇੱਕ ਵੇਲੇ ਕਰਕੇ ਹੁੰਦਾ, ਵੇਲੇ ਦਾ ਕੰਮ ਤੇ ਇੱਕ ਵੇਲੇ ਦੀਆਂ ਟੱਕਰਾਂ। ਇਹ ਸਿਆਣਿਆਂ ਨੇ ਐਵੇਂ ਗੱਲਾਂ ਨਹੀਂ ਆਖੀਆਂ, ਕਿਉਂਕਿ ਪਹਿਲਾਂ ਬਜ਼ੁਰਗ ਹੁੰਦੇ ਸੀ ਜਿਹੜੇ ਨਾ ਜਿਹੜੇ ਵੈਦ ਹੁੰਦੇ ਸੀ, ਗੱਲਾਂ ਬੜੀਆਂ ਸੋਹਣੀਆਂ ਸੂਝਵਾਨੀ ਦੀਆਂ ਗੱਲਾਂ ਕਰਦੇ ਤੇ ਅਮਲ ਵੀ ਕਰਦੇ ਸੀ।
ਸਾਡੇ ਦਸ਼ਮੇਸ਼ ਇੰਟਰਪ੍ਰਾਈਜ਼ਸ ਗਰੁੱਪ ਵਾਲੇ ਸਤਿਗੁਰੂ ਸਰਪੰਚ ਧਾਰਸੂਲ ਕੁਲਦੀਪ ਮਾਨ, ਬਲਕਰਨ ਹੁਸ਼ਿਆਰ ਸਿੰਘ ਜੀ ਨੇ ਐਲਾਨ ਕਰ ਦਿੱਤਾ, ਦੁੱਗਾ ਵਾਲੇ ਖੁਸ਼ੀ ਦੇ ਤਿੰਨ ਜੱਫਿਆਂ ਤੇ ਇਕਵੰਜਾ ਸੌ ਦਿੱਤਾ ਜਾਵੇਗਾ। ਬਲਾਸਟਰ ਜੋੜੀ ਵਾਲੇ ਬੀਤ ਵੱਲੋਂ ਜਟਾਣੇ ਦੇ ਕੁਲਵੀਰ ਦੇ ਤਿੰਨ ਜੱਫਿਆਂ ਤੇ ਬੀਤ ਗਿਆਰਾਂ ਹਜ਼ਾਰ ਕਰ ਦਈਏ। ਮਿੱਤਰਾਂ ਤੇ ਮਿੱਤਰਾਂ ਦੀ ਮੁੱਛ ਫਸ ਗਈ।
ਆਓ ਲਓ ਜੀ, ਡਿਸੀਜਨ ਤੇ ਮੈਚ।
ਚਾਰੇ ਪਾਸੇ ਚਰਚਾ, ਰੌਲਾ ਰੁੱਕਾ ਰੌਲਾ ਰੁੱਕਾ ਮਿੱਤਰਾਂ ਦੀ ਠੁੱਕਦਾ ਨਹੀਂ, ਇੱਕ ਇੱਕ ਬਾਲ ਕੀਮਤੀ ਆ ਯਾਰਾਂ ਦੀ ਮੁੱਛ ਦਾ, ਯਾਰਾਂ ਦੀ ਮੁੱਛ ਦਾ।
ਇੱਕ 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 ਬਾਲ ਕੀਮਤੀ ਹੈ, ਬਾਲ ਕੀਮਤੀ ਹੈ ਯਾਰਾਂ ਦੀ ਮੁੱਛ ਦਾ, ਕਿਉਂਕਿ ਹੁੰਦੀ ਵੀ ਕੀਮਤੀ ਹੈ। ਹਾਂ, ਕਿਉਂਕਿ ਜਿਹੜੀ ਮੁੱਛ ਦਾ ਸਵਾਲ ਜਿੱਥੇ ਬਣ ਜਾਂਦਾ ਨਾ, ਤੇ ਫਿਰ ਪਹਿਲਾਂ ਗਾਣਿਆਂ ਦੇ ਵਿੱਚ ਐਵੇਂ ਨਹੀਂ ਗੱਲਾਂ ਹੁੰਦੀਆਂ ਸੀ, ਐਵੇਂ ਨਹੀਂ ਗੱਲਾਂ ਹੁੰਦੀਆਂ ਸੀ, ਮੁੱਛ ਦੀ ਗੱਲ ਹੁੰਦੀ, ਕਿਉਂਕਿ ਮਰਦਾਂ ਦਾ ਰੋਬ ਕੀ ਹੈ ਮੁੱਛ ਤੋਂ ਬਗੈਰ। ਓਏ ਤੀਵੀਂ ਦੀ ਪਛਾਣ ਹੈ ਨਹੀਂ ਗੁੱਤ ਤੋਂ ਬਗੈਰ, ਵੱਖਰੀ ਹੈ ਟੌਰ ਤਾਈਓ ਜੱਗ ਤੋਂ ਨਵਾਬੀਆਂ ਦੀ, ਆਉਂਦੀ ਨਹੀਂ ਪਛਾਣ ਬਿਨਾਂ ਪੱਗ ਤੋਂ ਪੰਜਾਬੀਆਂ ਦੀ।
ਆਉਂਦੀ ਨਹੀਂ ਪਛਾਣ ਬਿਨਾ ਪੱਗ ਤੋਂ ਪੰਜਾਬੀਆਂ ਦੇ। ਸਰਦਾਰ ਆ ਮੇਰੇ ਵੀਰੋ, ਅੱਜ ਤੇ ਕਹਿ ਦਈਏ ਵੀ ਬਿਕਸ ਪੰਜਾਬ ਹਰਿਆਣੇ ਦੀ ਧਰਤੀ ਤੇ ਮੇਲਾ ਹੋ ਰਿਹਾ। ਵੀਰ ਬਣ ਕੇ ਰਲ ਮਿਲ ਕੇ ਫੈਸਲਾ ਕਰੀਏ, ਕਰਵਾ ਦਈਏ ਮੈਂ ਸ਼ੁਰੂ।
ਪਰ
ਵੀਰ ਜੀ ਮੈਂ ਤੇ ਇਹੀ ਕਹਿ ਰਿਹਾ, ਆਪਾਂ ਹੁਣ ਤੇ ਕਮੀ ਉਧਰੋਂ ਅੜਿਆ ਪਿਆ।
ਅਸੀਂ ਤੇ ਤੁਹਾਡੇ ਤੋਂ ਵੀ ਕਾਹਲੇ ਆ ਭਰਾ ਜੀ, ਤੇ ਕੱਲ
ਮੇਲੇ ਰੋਜ਼ ਦੀ ਨੇ ਵੀਰ ਬਣ ਕੇ। ਅਸੀਂ ਤੇ ਸਾਰੀਆਂ ਕਮੇਟੀਆਂ ਨੂੰ ਕਹਿੰਦੇ ਵੀ ਪੰਜ ਛੇ ਵਜੇ ਫਾਈਨਲ ਕਰਵਾ ਦਿਆ ਕਰੋ।
ਬਿਲਕੁਲ ਫਾਈਨਲ ਕਰਦਿਆ ਕਰੋ, ਤੀਹ
ਸੌਣਾ ਵੀ ਜ਼ਰੂਰੀ ਆ ਤੇ ਨਹਾਉਣਾ ਵੀ ਜ਼ਰੂਰੀ ਆ, ਖਾਣਾ ਵੀ ਜ਼ਰੂਰੀ ਆ ਤੇ ਘਰੇ ਆਉਣਾ ਤੇ ਜਾਣਾ ਵੀ ਜ਼ਰੂਰੀ ਹੈ।
ਬਿਲ ਜਾਣਾ ਵੀ ਜ਼ਰੂਰੀ ਹੈ, ਪਾਣੀ ਪੀਣਾ ਵੀ ਜ਼ਰੂਰੀ, ਖਾਣਾ ਵੀ ਜ਼ਰੂਰੀ, ਕਿਉਂਕਿ ਜ਼ਿੰਦਗੀ ਦੇ ਵਿੱਚ ਕੁਦਰਤ ਨੇ ਸਰੀਰ ਦਿੱਤਾ, ਕੁਦਰਤ ਨੇ ਖੁਰਾਕਾਂ ਦਿੱਤੀਆਂ ਨੇ, ਪਰ ਇੱਥੇ ਕਰੀਏ ਗੱਲਾਂ ਤੇ ਅਸੀਂ ਖੁਰਾਕਾਂ ਵੀ ਵਿਗਾੜ ਦਿੱਤੀਆਂ ਤੇ ਪਾਣੀ ਵੀ ਵਿਗਾੜ ਦਿੱਤਾ।
ਖਿਡਾਰੀ ਇੰਨੇ ਸੀਨੀਅਰ ਨੇ, ਵੱਡੀਆਂ ਟੀਮਾਂ ਨੇ, ਵੱਡਾ ਮੈਚ ਆ, ਪਲੀਜ਼ ਆਪਾਂ ਕੋਆਪਰੇਟ ਕਰੀਏ, ਕੋਆਪਰੇਟ ਕਰੀਏ ਭਰਾ ਬਣ ਕੇ।
ਬਿਲਕੁਲ, ਜਿੱਥੇ ਲੱਖ ਤੇ ਪੌਣੇ ਲੱਖ ਤੇ ਉੱਤੇ ਫੋੜ ਖੜੇ ਨੇ ਕਾਲੇ ਬਾਈ ਹੋਰਾਂ ਦੇ, ਇੱਕ ਫੋੜ ਕਾਲੇ ਬਾਈ ਦਾ ਗਰੇਵਾਲ ਦਾ ਤੇ ਦੂਸਰਾ ਸੁਖਵੀਰ ਸਰਾਓ ਸਾਡੇ ਭਰਾ ਨੇ ਸਪਾਂਸਰ ਕੀਤਾ ਹੋਇਆ ਹੈ। ਤੀਹ ਮਾਰਚ ਸਾਡੇ ਬਾਈ ਜਗਤਾਰ ਸ਼ਾਜਲੀ, ਲਾਲਾ ਸ਼ਾਜਲੀ ਸੱਦੇ ਲਾ ਰਿਹਾ ਹੈ। ਵੱਡੀ ਰੌਣਕ ਸ਼ਾਜਲੀ ਦੇ ਵਿੱਚ ਲੱਗਣੀ ਹੈ। ਉੱਥੇ ਸਤਾਈ ਨੂੰ ਖੜਿਆਲ ਦੇ ਵਿੱਚ ਔਰ ਛੱਬੀ ਨੂੰ ਸਾਦੀ ਹਰੀ ਦੇ ਵਿੱਚ।
ਸਾਡੇ ਵੀਰਾਂ ਨੇ ਐਲਾਨ ਕਰ ਦਿੱਤਾ ਰੈਫਰੀ ਨੇ ਵੀ ਰੈਫਰੀ ਡਿਸੀਜਨ ਆ ਬਾਈ ਜੀ। ਆਹ ਰੈਫਰੀਆਂ ਨੇ ਬੁਲਾਇਆ ਵੀਰੇ, ਆਹ ਦੇਖ ਵੀਰੇ, ਆਹ ਰੈਫਰੀ ਨੇ ਬੁਲਵਾਇਆ।
ਸਾਡਾ ਕੰਮ ਆ ਬੋਲਣਾ, ਜੋ ਕਹੂਗਾ ਅਸੀਂ ਬੋਲਾਂਗੇ ਵੀਰ ਜੀ। ਮੈਂ ਸ਼ੁਰੂ ਕਰਵਾ ਦੋ। ਹਰ ਰੋਜ਼ ਵੱਡੇ ਸੰਦ ਨੇ ਜਿੱਤਦੇ ਹੋ ਡੇਲੀ, ਕੋਈ ਗੱਲ ਨਹੀਂ, ਸਵਾਦ ਆਉਣ ਦੋ ਦਰਸ਼ਕਾਂ ਨੂੰ।
ਮੈਚ ਹਾਂ, ਸੰਗਤ ਨੂੰ ਸਵਾਦ ਲੈਣ ਦੇ, ਨਜ਼ਾਰਾ ਲੈਣ ਦੇ, ਕਿਉਂਕਿ ਦੁਨੀਆ ਜੇ ਕਹਿੰਦੇ
ਹਾਂ, ਸਵਾਦ ਭਾਲਦੀ ਆ, ਹੋਰ ਕੁਝ ਨਹੀਂ ਜਾਣਾ।
ਬੜੇ
ਬੰਦੇ ਦੀ ਮੰਜ਼ਿਲ ਆ ਜਿਹੜੀ ਮਾਂ ਦੀ ਕੁੱਖ ਚੋਂ ਸ਼ੁਰੂ ਹੁੰਦੀ ਆ ਤੇ ਐਂਡ ਜਾ ਕੇ ਮੜੀਆਂ ਦੇ ਵਿੱਚ ਹੁੰਦਾ। ਪੈਸਾ ਕਿਸੇ ਨੇ ਨਾਲ ਨਹੀਂ ਲੈ ਕੇ ਜਾਣਾ। ਵੀਰ ਬਣ ਕੇ ਆਪਾਂ ਕੋਆਪਰੇਟ ਕਰੀਏ,
ਕੋਆਪਰੇਟ ਕਰੀਏ ਬਾਈ। ਵਾਧੂ ਬੰਦੇ ਵੀ ਭਰਾ ਬਣ ਕੇ ਜਿਹੜੇ ਖਿਡਾਰੀ ਐ ਪਾਣੀ ਵਾਲੇ ਬਾਈ, ਤੁਸੀਂ ਵੀ ਪਿੱਛੇ ਹੋ ਜਾਓ। ਸੰਗਤ ਨੂੰ ਆਪਾਂ ਕਿਸੇ ਦੇ ਰਾਹ ਦਾ ਰੋੜਾ ਨਾ ਬਣੀਏ।
ਜਿਹਦਾ ਕੋਈ ਕੰਮ ਨਹੀਂ ਵੀਰ ਬਣ ਕੇ ਸਾਈਡ ਤੇ ਹੋ ਜਾਓ। ਤਾੜੀਆਂ ਮਾਰ ਦੋ, ਮੈਂ ਸ਼ੁਰੂ ਆ।
ਆਓ ਤਾੜੀਆਂ ਤੇ ਵੱਜਣਗੀਆਂ। ਕਰਨ ਆ ਗਿਆ, ਕਰਨ ਕਰਨ ਦਿਆਲਪੁਰੇ ਵਾਲਾ। ਲੈ ਵੀ ਕੁਲਵੀਰ ਜਟਾਣੇ ਵਾਲਿਆ, ਕੁਲਵਿੰਦਰ ਉਹ ਡਾਕਟਰ ਮੱਕਰ ਜੁੜਿਆ ਹੋਇਆ ਸਿਆਲ ਵਾਲਾ, ਚਮਕੌਰ ਯੂਕੇ ਵਾਲਾ। ਆਓ ਕੁਲਵਿੰਦਰ ਯੂਕੇ ਤੇ ਸਾਹਮਣੇ ਕੁਲਵੀਰ, ਆਓ ਜਟਾਣੇ ਵਾਲਾ, ਕੁਲਵੀਰ ਜਟਾਣੇ ਵਾਲਾ।
ਕੁਲਵੀਰ ਟੱਕਰ ਕਰਨ, ਕਿਆ ਬਾਤ ਹੈ ਵੀਰ ਜੀ, ਜੇ ਸਵਾਦ ਆਵਾ ਤਾੜੀ।
ਆਓ ਤਾੜੀਆਂ ਤੇ ਆਪਣੇ ਆਪ ਵੱਜਦੀਆਂ ਨਾਲ ਰਵੀ ਆ ਗਿਆ।
ਗੋਰੇ ਕੀ ਕਾਲੇ ਕੀ, ਖੇਡ KABADDI ਦੇ ਫੈਨ ਹੋਣਗੇ। ਇੱਕ ਦਿਨ ਇੰਡੀਆ ਨਾਂ ਦੇ ਲਲਕਾਰੇ ਵੀ ਬੈਨ ਹੋਣਗੇ, ਇੱਕ ਦਿਨ ਇੰਡੀਆ ਨਾਂ ਦੇ ਲਲਕਾਰੇ ਵੀ ਬੈਨ ਹੋਣਗੇ। ਰਵੀ ਦੀ ਰੇਡ, ਸਿੱਲੂ, ਆਓ ਵੇਖੋ ਵੀ ਪੁਆਇੰਟ ਧਾਵੀ ਦੇ ਲਈ।
ਆਓ ਧਾਵੀ ਦੇ ਲਈ ਲਓ ਦੀਪ, ਆਓ ਦਬੁਰਜੀ ਵਾਲਾ ਦੀਪ ਆ ਗਿਆ ਖੇਡ ਮੈਦਾਨ ਦੇ ਅੰਦਰ ਤੇ ਸਾਹਮਣੇ ਚਾਰ ਹਥਿਆਰ Ratta Theh ਵਾਲੇ। ਆਓ ਡਾਕਟਰ ਮੱਕੜ ਦੀ ਟੀਮ ਦੇ, ਚਮਕੌਰ ਯੂਕੇ ਵਾਲੇ ਦੀ, ਆਓ ਬਲਕਾਰ ਘੁਮਾਣ ਦੀ ਟੀਮ ਦਾ ਜਾਫੀ, ਕਹਿੰਦੇ ਪ੍ਰਧਾਨ ਗੁਰਮੇਲ ਦੀ ਟੀਮ ਦੇ ਲਈ ਖੇਡਦਾ ਆ ਨੌਜਵਾਨ ਕੁਲਵਿੰਦਰ ਕੁਲਵਿੰਦਰ।
ਕੁਲਵਿੰਦਰ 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 ਆਤ ਆਓ ਆਓ, ਨਹੀਂ ਰੀਸਾਂ, ਇਹਨੂੰ ਕਹਿੰਦੇ ਨੇ ਜਨੂਨ।
ਏ KABADDI ਏ ਆ।
ਓਏ ਸਵਾਦ ਲਿਆ ਦਿੱਤਾ ਮਾਝੇ ਵਾਲਿਆ।
ਉਹ ਦੁਨੀਆ ਜੈਂਗੋ ਆਹੀ ਕੁਝ ਭਾਲਦੀ ਐ, ਦੁਨੀਆ ਆਹੀ ਕੁਝ ਭਾਲਦੀ ਐ।
ਦੁਨੀਆ ਸਵਾਦ ਭਾਲਦੀ ਆ, ਦੁਨੀਆ ਸਵਾਦ ਭਾਲਦੀ ਆ।
ਲੈ ਵੀ
ਆਓ ਆ ਤੋਏ ਭੂਰੀਆ ਸਰਸਰ ਵਾਲਾ ਵੀ ਗੱਲ ਟਿਕਾਣੇ ਲਾ ਗਿਆ, ਧਰਮਿਆ ਕਰਨ ਆ ਗਿਆ।
ਆ ਸਿਰਾ। ਆਓ ਸਾਹਮਣੇ ਕਰਨ ਮੈਦਾਨ ਦੇ ਵਿੱਚ ਆ ਗਿਆ ਏ, ਕਹਿੰਦੇ ਫੱਕਰ ਝੰਡੇ ਦਾ ਸੋਨੀ ਤੇ ਕੁਲਵੀਰ ਜਟਾਣੇ ਦਾ। ਓਏ ਵੱਢ ਖਾਣੇ ਜਾਫੀਆਂ ਦੇ ਵਿੱਚ ਨਾ ਆਉਂਦਾ ਏ ਤੇ ਆਓ ਜੰਜੂਆ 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 ਤੇ ਕਰਨ, ਆਓ ਕਰਨ ਦਿਆਲਪੁਰੇ ਵਾਲਾ ਭੱਜ ਗਿਆ ਬਾਹੂ ਅਕਬਰਪੁਰ ਦੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਗਿਆ।
ਜੰਜੂਆ ਜੰਜੂਆ,
ਪਹਿਲੇ ਸੈਮੀ ਦੀਆਂ ਟੀਮਾਂ।
ਇਹ ਆ ਗਿਆ ਕਹਿੰਦੇ ਸਮੇਂ ਰਵੀ ਕੈਲਰਮ ਵਾਲਾ, ਦੁਨੀਆ ਦੇ ਗਾਡਰ ਜਾਫੀ, ਜਿਨ੍ਹਾਂ ਦਾ ਛਿੱਕਾ ਚੱਲਦਾ, ਜਿਨ੍ਹਾਂ ਦਾ ਟੌਰ ਚੱਲਦਾ, ਜਿਨ੍ਹਾਂ ਦਾ ਦੌਰ ਚੱਲਦਾ, ਦੁੱਗਾਂ ਦੀ ਧਰਤੀ ਦਾ ਖੁਸ਼ੀ ਮਨੀਸ਼ ਅੰਕਰ ਸ਼ਿੱਲੂ ਰਵੀ ਸ਼ਿੱਲੂ ਰਵੀ ਸ਼ਿੱਲੂ ਰਵੀ। ਧੁੰਦ ਤੇ ਧੂਏ ਨੂੰ ਕੌਣ ਪੁੱਛਦਾ? ਇੱਥੇ ਅੱਗ, ਇੱਥੇ ਅੱਗ, ਇੱਥੇ ਅੱਗ, ਇੱਥੇ ਅੱਗ, ਇੱਥੇ ਅੱਗ।
ਆਓ ਰਵੀ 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 ਕੈਲਰਾਂ ਵਾਲਾ।
ਪ੍ਰੀਤ ਆਉਂਦਾ ਸਵਾਦ।
ਉਹ ਉਹ ਕਿੰਨਾ ਕੁ ਸਵਾਦ ਆਉਂਦਾ, ਇੱਕ ਵਾਰੀ ਤਾੜੀਆਂ। ਆਓ ਸੰਗਤ ਖੁਸ਼ ਹੈ ਕਾਲਾ ਗਰੇਵਾਲ ਦੀ, ਦੁਨੀਆ ਖੁਸ਼ ਹੈ। ਆਹ ਮੇਲਾ ਬਣ ਗਿਆ, ਮੇਲਾ ਬਣ ਗਿਆ। ਆ ਦੀਪ ਕਪੂਰਚੀ ਵਾਲਾ ਤੇ ਜੰਜੂਆ ਕਹਿ ਕੁਲਵੀਰ ਜਟਾਣੇ ਨੂੰ, ਪਰ ਸਾਹਮਣੇ ਦੀਪ ਐਕਸ਼ਨਾਂ ਵਾਲੀ ਮਸ਼ੀਨ।
ਹਾਂ, ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਜੇ ਅੱਜ ਨਾ ਸਵਾਦ ਆਇਆ ਕਾਲੇ ਗਰੇਵਾਲ ਦੇ ਮੇਲੇ ਤੇ, ਜੇ ਸੱਤੂ ਦੇ ਮੇਲੇ ਤੇ ਅੱਜ ਨਾ ਸਵਾਦ ਆਇਆ, ਫਿਰ ਆਉਣਾ ਵੀ ਕਦੇ ਨਹੀਂ।
ਆਉਣਾ ਵੀ ਕਦੇ ਨਹੀਂ ਜੇ ਅੱਜ ਸਵਾਦ ਨਾ ਆਇਆ ਤੇ ਫਿਰ
ਯਾਰ ਆਹ ਜਾਲ ਵਾਲਿਆਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ।
ਬਾਈ ਪਿਆਰ
ਭਰਾ ਬਣ ਕੇ ਯਾਰ ਬੈਠੇ ਰਹੋ ਯਾਰ, ਐਡਾ ਮੈਚ ਚੱਲਦਾ ਯਾਰ, ਕਮਾਲ ਦੀ ਗੱਲ ਆ। ਇਹ ਚੰਗੀ ਗੱਲ ਆ, ਬੇ ਬੇਸਮਝ ਵਾਲੀਆਂ ਗੱਲਾਂ ਨਾ ਆਪਾਂ ਕਰੀਏ।
ਜਿੱਥੇ
ਧਰਮੇ ਕਰਦੇ ਗੱਲ। ਆਓ ਆਓ ਜੰਜੂਆ ਜੰਜੂਆ ਕਿੱਲ ਕੱਢ ਕੇ, ਚਿੱਪ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ।
ਏ ਜੰਜੂਆ ਜੰਜੂਆ ਓ ਜੰਜੂਆ, ਰੱਤਾ ਥੇ ਰੱਤਾ ਥੇ ਵਾਲਾ ਜੰਜੂਆ ਪ੍ਰਧਾਨ।
ਮਿੱਤਰੋ, ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਵਾਲੀ।
ਆ ਕੰਡ ਮਿੱਤਰੋ, ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ। ਕਹਿੰਦੇ ਜੋ ਹੋ ਨਹੀਂ ਸਕਦਾ ਉਹ ਕਰਕੇ ਵਿਖਾ ਦਿੰਦੇ। ਬਖਤਾਂ ਨੂੰ ਧਰਮੇ ਹਰਿਆਊ ਬਖਤ ਨੇ ਪਾ ਦਿੰਦੇ, ਕਰ ਦਿੰਦੇ ਸੀਤ ਧੁੱਪ ਨੂੰ, ਬਰਫਾਂ ਨੂੰ ਸੇਕਦੇ। ਮੰਜ਼ਲਾਂ ਦੇ ਆਸ਼ਕ ਪਿੱਛੇ ਮੁੜ ਕੇ ਨਹੀਂ ਦੇਖਦੇ।
ਏ ਖੁਸ਼ੀ ਖੁਸ਼ੀ
ਆਹ ਦੁੱਕਾਂ ਵਾਲਾ, ਆਹ ਦੁੱਕਾਂ ਵਾਲਾ, ਦੁੱਕਾਂ ਵਾਲਾ, ਦੁੱਕਾਂ ਵਾਲਾ ਗਿੱਲ।
ਦੀਪ ਸਾਡੇ ਬੀਤ ਬਲਾਸਟਰ ਵਾਲੇ ਵੱਲੋਂ, ਜੋੜੀ ਵਾਲੇ ਵੱਲੋਂ, ਬੀਤ ਬਲਾਸਟਰ ਜੋੜੀ ਵੱਲੋਂ ਗਿਆਰਾਂ ਸੌ ਜੰਜੂਏ ਲਈ। ਜੇ ਅੱਜ ਧਰਮਿਆ ਜੇ ਮੈਚ ਦੇ ਵਿੱਚੋਂ ਰੱਤਾ ਥੇ ਜਿੱਤਦੀ ਆ ਚਮਕੌਰ ਘੁਮਾਣ ਜੂਕੇ, ਡਾਕਟਰ ਮੱਗਰ ਸਿਆਲ ਬੀਤ ਬਲਾਸਟਰ ਜੋੜੀ ਵਾਲੇ ਵੱਲੋਂ ਤੇ ਨਾਲ ਹੀ ਧਿਆਨ ਆਸਟ੍ਰੇਲੀਆ ਲਾਲੀ ਕੈਨੇਡਾ ਵੱਲੋਂ ਰੱਤਾ ਥੇ ਦੀ ਟੀਮ ਲਈ ਚਮਕੌਰ ਘੁਮਾਣ ਜੂਕੇ ਵੱਲੋਂ ਇੱਕੀ ਹਜ਼ਾਰ ਦਿੱਤਾ ਜਾਊਗਾ।
ਆਓ ਜੰਜੂਏ ਨੂੰ, ਆਓ ਇੱਕੀ ਹਜ਼ਾਰ ਦਿੱਤਾ ਜਾਊਗਾ। ਚਮਕੌਰ ਕਮਾਨ ਜੂਕੇ ਵੱਡੇ ਪ੍ਰਮੋਟਰ ਨੇ ਜਿਨ੍ਹਾਂ ਦੀ ਟੀਮ ਖੇਡ ਰਹੀ ਹੈ। ਪਰ ਇਧਰਲੇ ਪਾਸੇ ਭੂਰੀਆ, ਆਓ ਸਿਰਸਲ ਵਾਲਾ ਅੰਕ ਦਾ ਵਾਧਾ ਕਰ ਗਿਆ। ਲਓ ਦੀਪ ਦਬੁਰਜੀ ਵਾਲਾ ਡੌਲਿਆਂ 'ਚ ਜਾਨ ਹੋਵੇ।
ਇਹ ਮਾਝੇ ਵਾਲਾ, ਇਹ ਮਾਝੇ ਵਾਲਾ ਸਾਹਮਣੇ ਮੁੰਡੇ ਚੋਟੀ ਚੋਟੀ ਦੇ ਨੇ। ਕੁਲਵਿੰਦਰ ਜੰਜੂਆ ਜਟਾਣੇ ਵਾਲਿਆ, ਦੁਨੀਆ ਖੜਕਾ, ਦੁਨੀਆ ਖੜਕਾ। ਕੀ ਇਸ਼ਾਰਾ ਟੈਕਨੀਕਲ ਪੁਆਇੰਟ, ਤਾੜੀਆਂ। ਵਾਹ ਓਏ ਦੀਪ ਸਿੰਘ, ਵਾਹ ਓਏ ਦਬੁਰਜੀ ਵਾਲਿਆ, ਚਿੱਤ ਖੁਸ਼ ਕਰ ਦਿੱਤਾ।
ਆਓ ਧਾਵੀ ਦਾ
ਆਹ ਬੀਤ ਕਹਿੰਦਾ ਬਲਾਸਟਰ ਜੋੜੀ ਵਾਲਾ ਗਿਆਰਾਂ ਸੌ
ਗਿਆਰਾਂ ਸੌ।
ਦੀਪ ਦਬੁਰਜੀ ਦੀ ਅਗਲੀ ਰੇਡ ਤੇ ਗਿਆਰਾਂ ਸੌ ਲੱਗ ਗਏ।
ਵਾਹ ਜੀ ਵਾਹ। ਲਓ ਮੈਦਾਨ ਦੇ ਵਿੱਚ ਫੇਰ ਪੈਂਦੀ ਰੇਡ। ਲੈ ਵੀ ਸ਼ੀਲੂ, ਉਹ ਦੁਨੀਆ ਬੜਾ ਕੁਝ ਭਾਲਦੀ ਐ। ਦੁੱਗਾਂ ਵਾਲਿਆ ਉਹ ਫੋੜ ਖੜਿਆ, ਆਓ ਫਰਾਟੇ ਵੱਜਣੇ ਐ। ਆਓ ਸਾਹਮਣੇ ਛੀਲੂ, ਆਓ ਛੀਲੂ ਛੀਲੂ ਛੀਲੂ।
ਏ ਸ਼ੀਲੂ ਆਓ, ਸਵਾਦ ਲਾਲਾ ਲਾਲਾ ਹੁੰਦੀ ਨਹੀਂ, ਕਰਾਉਣੀ ਪੈਂਦੀ ਆ,
ਖੇਡ KABADDI ਦਾ। ਓਏ ਗੁੱਡੀ ਚੜਦੀ ਨਹੀਂ, ਚੜਾਉਣੀ ਪੈਂਦੀ ਐ।
ਚੜਾਉਣੀ ਪੈਂਦੀ ਆ।
ਪਹਿਲੇ ਸੈਮੀ ਦੀਆਂ ਟੀਮਾਂ ਬਰੇਟਾ ਤੇ ਬਰਸਾਲਪੁਰ, ਇਹ ਵੀ ਜਲਦੀ ਪੁੱਜਣ, ਬਰੇਟਾ ਤੇ ਬਰਸਾਲਪੁਰ। ਪਰ ਇਧਰਲੇ ਪਾਸੇ ਟੈਕਨੀਕਲ ਪੁਆਇੰਟ ਕਰਨ ਨੇ ਜੋੜ ਦਿੱਤਾ ਹੈ।
ਸਾਡੇ ਹਨੀ ਪੜਾਲ ਤੇ ਗੱਗੀ ਖੀਰਾਲ ਮੇਨ ਸਟੇਜ ਦੇ ਲਾਗੇ ਆ ਜਾਣ। ਸਤਿਗੁਰ ਸਰਪੰਚ ਧਾਰਸੂਲ ਕੁਲਦੀਪ ਮਾਨ ਬਲਕਰਨ ਤੇ ਹੁਸ਼ਿਆਰ ਜੀ ਵੱਲੋਂ ਦੁੱਗਾ ਵਾਲੇ ਖੁਸ਼ੀ ਦੇ ਤਿੰਨ ਜੱਫਿਆਂ ਦਾ ਇਕਵੰਜਾ ਸੌ। ਭੂਰੀਆਂ ਤੇ ਸਿੱਲੂ ਟੱਕਰ ਵੇਖਣ ਜੋਗਾ, ਟੱਕਰ ਵੇਖਣ ਜੋਗਾ, ਓਏ ਟੱਕਰ ਆ ਤੋਏ ਸਿਰਾ ਓਏ
ਦੇਖਣ ਯੋਗ ਹੈ। ਸਰਬਜੀਤ ਖੁਰਮੀ ਗੰਡੂਆਂ ਵਾਲਾ ਲਾਈਵ ਜੁੜਿਆ, ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਮੈਦਾਨ ਦੇ ਵਿੱਚ ਦੀਪ ਆਹ ਦਬੁਰਜੀ ਵਾਲਾ ਆ ਗਿਆ KABADDI ਪਾਉਣ ਲਈ।
ਇਹ ਵੀ ਮਾਂ ਦਾ ਦੁਲਾਰਾ ਸ਼ੇਰ ਪੁੱਤ ਨਾ ਚਿੱਤ ਖੁਸ਼ ਕਰਨ ਵਾਲਾ ਖਿਡਾਰੀ ਹੈ, ਮਜਾਜੀ ਖਿਡਾਰੀ ਹੈ ਕਿ ਹੱਸਣਾ ਖੇਡਣਾ ਮਨ ਕਾ ਚਾਉ, ਲਿਖਿਆ ਵਿੱਚ ਗੁਰਬਾਣੀ ਦੇ, ਮੇਲਿਆਂ ਦੇ ਵਿੱਚ ਮਿੱਤਰ ਮਿਲਦਾ, ਖੇਡਾਂ ਦੇ ਵਿੱਚ ਹਾਣੀ ਕੁੰਡੀਆਂ ਦੇ ਸਿੰਗ ਫਸ ਗਏ।
ਓ ਕੋਈ ਨਿੱਤਰੂ ਬੜੇ ਮੇਖਾਣੀ ਕੁੰਡੀਆਂ ਦੇ ਸਿੰਘ। ਦੀਪ ਦਬੁਰਜੀ ਵਾਲਾ ਐਕਸ਼ਨਾਂ ਵਾਲੀ ਮਸ਼ੀਨ, ਐਕਸ਼ਨ ਕਰਦਾ ਹੁੰਦਾ ਹੈ, ਐਕਸ਼ਨ ਕਰਦਾ ਹੁੰਦਾ ਹੈ ਤੇ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਅਗਲੀ ਰੇਡ ਔਰ ਰਵੀ ਦੀ ਮੈਦਾਨ ਦੇ ਵਿੱਚ ਪੈ ਰਹੀ ਹੈ। ਲੈ ਵੀ ਵਾਧੂ ਜਿਹੜੇ ਗਰਾਊਂਡ ਦੇ ਵਿੱਚ ਨੇ, ਭਰਾ ਬਣ ਕੇ ਸਾਈਡ ਤੇ ਹੋ ਜਾਓ, ਉਹ ਸਾਈਡ ਤੇ ਹੋ ਜਾਓ, ਲਾਈਵ ਦੇ ਵਿੱਚ ਦਿੱਕਤ ਆਉਂਦੀ ਹੈ। ਤੇ ਤੁੱਕਾਂ ਵਾਲਾ, ਤੁੱਕਾਂ ਵਾਲਾ
ਹਾਂ, ਤੁੱਕਾਂ ਵਾਲੇ ਦੇ ਦੋ ਜੱਫੇ ਹੋ ਗਏ ਨੇ, ਆਹ ਐਕਸ਼ਨ ਹੋ ਗਏ ਨੇ, ਐਕਸ਼ਨ ਹੋ ਗਏ ਨੇ। ਆ ਤੋਏ ਅੱਜ ਤੇ ਅੱਜ ਤੇ ਧਰਮਿਆ ਚਿੱਤ ਖੁਸ਼ ਕਰਨ ਵਾਲੀ ਗੱਲ ਕਰ ਦਿੱਤੀ ਆ।
ਐਕਸ਼ਨ ਅੱਤ ਸਿਰਾ। ਓ ਚਾਂਦ
ਜਿੰਨਾ ਚਿਰ ਪੈਂਦੇ ਨਹੀਂ KABADDI 'ਚ ਪਟਾਕੇ, ਓਨਾ ਚਿਰ ਆਉਂਦਾ ਨਹੀਂ ਸਵਾਦ ਮਿੱਤਰੋ। ਰਾਜੇ ਖੇਲੇ ਜਦੋਂ ਵੱਡੇ ਮੱਲ ਭਿੜਦੇ, ਫਿਰ ਦੂਰ ਦੂਰ ਸੁਣਦੀ ਆਵਾਜ਼ ਮਿੱਤਰੋ।
ਆਵਾਜ਼ ਮਿੱਤਰੋ, ਓ ਫੇਰ ਦੂਰ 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 ਦੂਰ। ਇਹ ਕੁਲਬੀਰ, ਕੁਲਬੀਰ ਜਟਾਣੇ ਵਾਲਾ ਤੇ ਕਰਨ ਅੱਤ ਸਿਰਾ।
ਕੁਲਵੀਰ ਕੁਲਵੀਰ ਆਓ ਆ ਤੋਏ ਜਟਾਣੇ ਵਾਲਿਆ ਬੀਤ ਕਹਿੰਦਾ ਗਿਆਰਾਂ ਹਜ਼ਾਰ ਦੇਣਾ।
ਓ ਗਿਆਰਾਂ ਹਜ਼ਾਰ ਦੇਣਾ। ਲਓ ਪੂਰੀਆ ਆ ਗਿਆ ਮੈਦਾਨ ਦੇ ਵਿੱਚ ਸਿਰਸਰ ਵਾਲਾ। ਜੱਫਾ ਉਧਰ ਵੀ ਲੱਗਿਆ, ਜੱਫਾ ਇੱਧਰ ਵੀ ਲੱਗਦਾ। ਉਹ ਦੋਨੇ ਪਾਸੇ ਟੱਕਰ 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 ਟੱਕਰ।
ਏ ਟੱਕਰ ਟੱਕਰ ਟੱਕਰ
ਇਹ ਛਿੱਲੂ ਇਲੂ ਇਲੂ ਛਿੱਲੂ ਛਿੱਲੂ, ਆਓ ਛਿੱਲੂ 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 ਤੇ ਪੂਰੀਆ KABADDI.
ਟੱਕਰ।
ਮਨੀ ਕਹਿੰਦਾ ਸੱਠ ਹਜ਼ਾਰ ਤੋਂ ਬੰਦੇ ਟੱਪ ਗਏ ਨੇ, ਅੱਜ ਪਤਾ ਲੱਗੂ ਕਾਲਿਆ ਪਾਵਰ ਦਾ ਚੰਡੀਗੜ੍ਹ ਜਾਂ ਲਾਟਾਂ ਤੋਂ ਉਹ ਕੀ ਚੋਟੀ ਦੇ ਮੱਲ ਡੱਕਣਗੇ ਜਿਹੜੇ ਗਿੱਝ ਗਏ ਚੈਟਾਂ ਤੇ, ਜਿਹੜੇ ਗਿੱਝ ਗਏ ਚੈਟਾਂ ਤੇ।
ਆਓ ਜਿਹੜੇ ਗਿੱਝ ਗਏ ਚੈਟਾਂ ਤੇ, ਗੱਲ ਚੈਟਾਂ ਦੀ ਨਹੀਂ ਇੱਥੇ ਤੇ ਓਏ ਲਾਈਵ ਚੱਲਦਾ ਇਹ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ, ਡੌਲਿਆਂ 'ਚ ਜਾਨ ਹੋਵੇ, ਪੱਟਾਂ ਉੱਤੇ ਮਾਣ ਹੋਵੇ, ਖੋਪੜੀ 'ਚ ਹੋਵੇ ਤਕਨੀਕ ਮਿੱਤਰੋ, ਓਏ ਮੁੰਡਾ ਟੱਪਣ ਨਹੀਂ ਦਿੰਦਾ ਫਿਰ ਲੀਕ ਮਿੱਤਰੋ।
ਜੇ ਆ ਮੈਂ ਦਾ ਸਵਾਲ ਹੈ, ਲਲਕਾਰਾ ਹੋ ਜਾ ਇੱਕ ਵੱਡਾ ਸਾਰਾ।
ਹਾਂ, ਲਲਕਾਰਾ
ਪਹਿਲੇ ਸੈਮੀਫਾਈਨਲ ਦੇ ਲਈ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਜੀ ਤੇ ਵੀਰ ਸਾਡਾ ਓਮ ਕੜਿਆਣਾ,
ਓਮ ਕੜਿਆਣਾ ਜੀ ਤੇ ਸਾਡੇ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਜੀ,
ਸਤਿਗੁਰ ਸਾਡੇ ਸਾਡੇ ਸਤਿਗੁਰ ਸਰਪੰਚ ਧਾਰਸੂ ਕੁਲਦੀਪ ਮਾਨ ਬਲਕਰਨ ਤੇ ਹੁਸ਼ਿਆਰ ਜੀ ਵੱਲੋਂ ਵੱਡੇ ਮਾਨ ਪੰਜਾਬੀ ਮਾਂ ਬੋਲੀ ਜੀ।
ਬਾਈ ਜੀ ਚੱਲਦੇ ਮੈਚ ਦੇ ਵਿੱਚੋਂ Ratta Theh ਦੇ ਨੰਬਰ ਸਾਢੇ ਪੰਦਰਾਂ ਤੇ ਬਾਹੂ ਅਕਬਰਪੁਰ ਦੇ ਨੰਬਰ ਅਠਾਰਾਂ।
ਗੋਲੂ ਭਲਵਾਨ ਜੀ ਜਿਹੜੇ ਵਿਸ਼ੇਸ਼ ਤੌਰ ਤੇ ਵੱਡੀ ਹਾਜ਼ਰੀ ਲੈ ਕੇ ਆਏ ਹੈ, ਉਹਨਾਂ ਦਾ ਵੱਡੇ ਪੱਧਰ ਤੇ ਸਾਡੇ ਪ੍ਰਧਾਨ ਸੱਤੂ ਜੀ ਕਹਿੰਦੇ ਵੀ ਸਨਮਾਨ ਕੀਤਾ ਜਾਣਾ ਹੈ। ਗੋਲੂ ਭਲਵਾਨ ਪਹਿਲਵਾਨੀ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ।
ਜਗਤਾਰ
ਯਾਦਵਿੰਦਰ ਜੰਡਿਆਲਾ ਵੱਡਾ ਬੁਲਾਰਾ, ਉਹ ਵੀ ਲਾਈਵ ਜੁੜਿਆ ਹੈ। ਯਾਦਵਿੰਦਰ ਜੰਡਿਆਲਾ ਸਾਡਾ ਵੀਰ।
ਤਾਰ ਗੋਲੂ ਜੀ ਸਾਡੇ। ਹਾਂ, ਗਰਾਊਂਡ ਕਲੀਅਰ ਹੋਊਗਾ ਜੀ ਬਿਲਕੁਲ, ਕਿਉਂਕਿ ਯੁੱਗ ਸੈਲਫੀਆਂ ਦਾ, ਯੁੱਗ ਚੱਲਿਆ ਅੱਜ ਕੱਲ ਸੈਲਫੀਆਂ ਦਾ। ਫੇਸਬੁੱਕ ਤੇ ਬੇਸ਼ੁਮਾਰ ਸੈਲਫੀ, ਓਏ ਪੱਠੇ ਪਾਮਦਾ ਜੱਟ ਨੂੰ ਕਹੇ ਪਈਆਂ ਖਿੱਚਦੇ ਨੇ ਤੇ ਖਿੱਚੇ ਮਟਿਆਰਾਂ ਮੁਟਿਆਰ ਸੈਲਫੀ।
ਗੋਲੂ ਭਲਵਾਨ ਜੀ ਦਾ
ਆ ਲੈ ਧਰਮਿਆ ਤੂੰ ਵੀ ਹੋ ਸਿੱਧਾ, ਇੱਕ ਯਾਰ ਸੈਲਫੀ
ਵੱਡਾ ਸਨਮਾਨ ਗੋਲੂ ਭਲਵਾਨ ਜੀ ਦਾ ਕੀਤਾ ਜਾਣਾ
ਯਾਰ ਸੈਲਫੀ। ਹਾਂ ਜੀ, ਦੋਨੋਂ ਟੀਮਾਂ ਲਾਈਨ ਅਪ,
ਦੋਨੇ ਟੀਮਾਂ ਲਾਈਨ ਵੀ ਹੋ ਜਾਣ। ਉਸ ਤੋਂ ਪਹਿਲਾਂ ਗੋਲੂ ਭਲਵਾਨ ਜੀ ਦਾ ਸਾਡੀ ਸਪੋਰਟਸ ਕਲੱਬ ਦੇ ਵੱਲੋਂ ਵੱਡੇ ਪੱਧਰ ਤੇ ਸਨਮਾਨ ਜਿਹੜਾ ਉੱਥੇ ਕਰਨਾ ਜੀ। ਠੀਕ ਹੈ ਜੀ, ਟੀਮਾਂ ਲਾਈਨ ਅਪ ਹੋ ਜਾਣ।
ਬੂਟਾ ਸਰਪੰਚ ਜੀ ਤੇ ਸੋਨੀ ਸਮਾਗ ਔਰ ਸਾਡੇ ਬਾਈ ਸੁਖਵੀਰ ਸਰਾਓ, ਕਾਲਾ ਗਰੇਵਾਲ ਜੀ, ਜਗਤਾਰ ਗੋਲੂ ਜਿਹੜਾ ਲੰਬੇ ਸਮੇਂ ਤੋਂ ਜੇ ਮੈਂ ਗੱਲ ਕਰਾਂ ਤਾਂ ਕੱਲੇ ਪੰਜਾਬ ਦੇ ਨਹੀਂ, ਯੂਪੀ ਬਿਹਾਰ ਦੇ ਵੀ, ਰਾਜਸਥਾਨ ਦੇ ਵੀ, ਔਰ ਕਹਿੰਦੇ ਭਾਰਤ ਦੇ ਕੋਨਿਆਂ ਦੇ ਕੋਨੇ ਦੇ ਵਿੱਚੋਂ ਆ ਕੇ ਨੌਜਵਾਨ ਜਗਤਾਰ ਗੋਲੂ ਦੇ ਅਖਾੜੇ ਦੇ ਵਿੱਚ। ਹਾਂ, ਕੈਮਰਾਮੈਨ ਆਇਓ ਜੀ, ਮਣੀ ਕਾਤਰੋਂ ਜੀ ਇਧਰ ਆਇਓ। ਜਗਤਾਰ ਗੋਲੂ ਜੀ ਚੀਮਿਆਂ ਵਾਲੇ, ਸੰਤ ਬਾਬਾ ਆਤਰ ਸਿੰਘ ਕੁਸ਼ਤੀ ਅਖਾੜਾ ਚਲਾਉਂਦੇ ਐ ਲੰਬੇ ਸਮੇਂ ਤੋਂ, ਇਲਾਕੇ ਦੇ ਲਈ ਨਹੀਂ ਪੂਰੇ ਭਾਰਤ ਦੇ ਲਈ ਇੱਕ ਚਾਨਣ ਮਨਾਰਾ ਨੇ, ਕਿਉਂਕਿ ਕਿਸੇ ਦੇ ਧੀ ਪੁੱਤ ਨੂੰ ਪੁੱਠੇ ਲਾਉਣ ਵਾਲੇ ਤਾਂ ਬਹੁਤ ਹੁੰਦੇ ਆ ਪੁੱਠੇ ਰਾਹਾਂ ਤੇ, ਪਰ ਇਹ ਸਾਡਾ ਭਰਾ ਇੱਕ ਇਦਾਂ ਦਾ ਹੈ ਜਿਹੜਾ ਸਾਡੇ ਨੌਜਵਾਨਾਂ ਨੂੰ ਔਰ ਭਲਵਾਨੀ ਵੱਲ ਤੋਰਦਾ ਹੈ, ਚੰਗੀਆਂ ਸਿਹਤਾਂ ਵੱਲ ਤੋਰਦਾ ਹੈ, ਔਰ ਨਾਲ ਨਾਲ ਬਾਈ ਪੇਜ ਤੋਂ ਸਾਨੂੰ ਆਯੁਰਵੈਦ ਦੀਆਂ ਗੱਲਾਂ ਵੀ ਦੱਸਦਾ ਹੈ ਤੇ ਸਾਨੂੰ ਸਾਡਾ ਭਰਾ ਖੁਰਾਕਾਂ ਵਾਲੇ ਵੀ ਦੱਸਦਾ ਹੈ ਔਰ ਆਯੁਰਵੈਦ ਦੀਆਂ ਦਵਾਈਆਂ ਵੀ ਦਿੰਦਾ ਸਾਡਾ ਜਗਤਾਰ ਗੋਲੂ। ਤੇ ਸਤਾਰਾਂ ਮਾਰਚ ਦੇ ਸੱਦੇ ਵੀ ਹੈ ਕਿ ਨਾਨਕਸਰ ਚੀਮਾ ਦੀ ਧਰਤੀ ਤੇ ਵੱਡਾ ਕੁਸ਼ਤੀ ਦੰਗਲ ਹੋਵੇਗਾ। ਰਾਮ ਫਰਮਾਹੀ ਜੀ ਵੀ ਵੇਖ ਰਿਹਾ ਲਾਈਵ।
ਹੈਲੋ, ਸੋ ਰਹਿੰਦੇ ਪਲੇਅਰ ਜਿਹੜੇ ਉਹ ਗਰਾਊਂਡ ਦੇ ਵਿੱਚ ਆ ਜਾਣ, ਮੇਰੀ ਬੇਨਤੀ ਹੈ ਰਹਿੰਦੇ ਪਲੇਅਰ। ਔਰ ਮੈਂ ਬੇਨਤੀ ਕਰਦਾ, ਦੱਸ ਦਿਓ ਜੀ ਟੀਮਾਂ ਲਾਈਨ ਅਪ ਕਰਨੀ ਜਾਂ ਨਹੀਂ।
ਅਠਾਰਾਂ ਮਾਰਚ ਨੂੰ ਕੁਸ਼ਤੀ ਅਖਾੜਾ ਮਿਉਂਦ ਦੇ ਵਿੱਚ ਲਵਜੋਤ ਸਾਡੇ ਰਾਣੀਪੁਰੀਆ ਜੀ ਆਖ ਰਹੇ ਆ ਕਿ ਕੁਸ਼ਤੀ ਹੋਣੀ ਹੈ ਅਠਾਰਾਂ ਮਾਰਚ ਨੂੰ ਮਿਉਂਦ ਦੇ ਵਿੱਚ। ਇਹ ਵੀ ਇੱਕ ਯਾਦਾਂ ਨੇ, ਇਹ ਵੀ ਇੱਕ ਤਸਵੀਰਾਂ ਜਿਹੜੀਆਂ ਬਣਦੀਆਂ ਨੇ, ਯਾਦ ਬਣਦੀ ਹੈ।
ਪਿਆਰਾ ਸਾਊਂਡ ਜੀ, ਆਵਾਜ਼ ਖੋਲ ਦਿਓ ਥੋੜੀ ਇਸ ਮਾਈਕ ਦੀ। ਪਿਆਰਾ ਸਾਊਂਡ ਮਨਵੀ।
ਤੇ ਨਾਲ ਹੀ ਦੋਨੋਂ ਟੀਮਾਂ ਦੱਸਿਓ ਕਾਲਾ ਗਰੇਵਾਲ ਜੀ ਕਿ ਲਾਈਵ ਆਪਾਂ ਨੇ। ਇਧਰੋਂ ਸਾਡਾ ਬਲਜੀਤ ਬਿਸ਼ਕੀ ਤੇ ਸੋਨੀ ਪੰਜਾਬ ਪੁਲਿਸ ਬਰੇਟਾ, ਬਰੇਟਾ ਦੀ ਟੀਮ ਦਾ ਮੇਨ ਸਪਾਂਸਰ ਹੈ ਸਾਡਾ ਭਰਾ ਤੇ ਬੋਗੇ ਭਰਾ।
ਗਰਾਊਂਡ ਦੇ ਵਿੱਚ ਪਾਣੀ ਵੀ ਪਹੁੰਚਦਾ ਕਰ ਦਿਓ, ਮੇਰੀ ਬੇਨਤੀ ਹੈ। ਪਾਣੀ ਦੀ ਸਮਾਪਤੀ ਹੋ ਗਈ ਜੀ, ਪਹੁੰਚਦਾ ਕਰ ਦਿਓ ਉਧਰ ਗਰਾਊਂਡ ਦੇ ਵਿੱਚ ਖਿਡਾਰੀਆਂ ਵਾਸਤੇ ਪਾਣੀ।
ਉਹ ਦਰਸ਼ਕੋ, ਆਇਆ ਨਜ਼ਾਰਾ ਅੱਜ ਚਾਂਦਪੁਰੇ ਦੇ ਕੱਪ ਦਾ।
ਵਾਹ, ਸੰਗਤ ਖੁਸ਼ ਹੈ। ਪ੍ਰੋਫੈਸਰ ਸਾਹਿਬ ਬਹੁਤ ਘੱਟ।